ਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੋ, ਅੱਜ ਆਪਾਂ ਦਸਤਾਰ ਸਜਾਉਣ ਜਾ ਰਹੇ ਹਾਂ। ਇਸ ਦਸਤਾਰ ਦਾ ਨਾਮ ਹੈਗਾ ਹੈ ਜੀ Gol dastar, taksali dastar ਤੇ ਵਲਾਂ ਵਾਲੀ ਦਸਤਾਰ ਵੀ ਕਹਿੰਦੇ ਆ। ਵੀਰੋ, ਇਹ ਦਸਤਾਰ ਆਪਾਂ ਲੈ ਰਹੇ ਹਾਂ, ਸਿਲਾਈ ਵਾਲੀ ਦਸਤਾਰ ਹੈ ਜੀ, ਸਾਢੇ ਸੱਤ ਮੀਟਰ ਫੁੱਲ ਵੈਲ ਦੀ ਹੈ ਜੀ। ਆਪਾਂ ਇਹਦੀ ਪੂਣੀ ਪਹਿਲਾਂ ਕਰ ਲਵਾਂਗੇ ਅਤੇ ਸਿਰ ਉੱਪਰ ਬੇਸ ਪਹਿਲਾਂ ਬੰਨ੍ਹ ਲੈਣਾ। ਕੋਈ ਵੀ ਦਸਤਾਰ ਸਜਾਉਣ ਲੱਗੇ ਆ ਆਪਾਂ ਧਿਆਨ ਰੱਖਣਾ ਆ, ਨੰਗੇ ਸਿਰ ਦਸਤਾਰ ਨਹੀਂ ਸਜਾਉਣੀ, ਸਿਰ ਉੱਪਰ ਬੇਸ ਜ਼ਰੂਰ ਬੰਨ੍ਹਣਾ ਆ। ਕੋਈ ਪਟਕਾ ਕੇਸਕੀ ਸਿਰ ਤੇ ਜ਼ਰੂਰ ਸਜਾਓ। ਆਪਾਂ ਪਹਿਲਾ ਲੜ ਪਾਇਆ ਜੀ, ਆਪਾਂ ਸਿਰ ਪਹਿਲਾਂ ਢੱਕ ਲਿਆ। ਸਿਰ ਢੱਕ ਕੇ ਤੇ ਇਹਦੇ ਪਹਿਲਾ ਲੜ ਜਿਹੜਾ ਆ ਆਪਾਂ ਕੰਨ ਦੇ ਪਿੱਛੇ ਰੱਖਾਂਗੇ ਤੇ ਦੂਜਾ ਲੜ ਪਾਉਣਾ ਆ। ਆਪਾਂ ਲੜ ਪਹਿਲਾਂ ਠੀਕ ਕਰਾਂਗੇ। ਲੜ ਠੀਕ ਕਰਕੇ ਆਪਾਂ ਜਿੰਨਾ ਕੱਪੜਾ ਆ ਸਾਰਾ ਉੱਪਰਲੀ ਸਾਈਡ ਤੇ ਕਰਾਂਗੇ, ਥੱਲੇ ਸਿੰਗਲ ਲੇਅਰ ਕਰਾਂਗੇ। ਜਿਸ ਤਰ੍ਹਾਂ ਆਪਾਂ ਮੋਰੀ ਪੱਗ ਬੰਨ੍ਹਣ ਵੇਲੇ ਦੇਖਦੇ ਆ, ਸਾਰਾ ਕੱਪੜਾ ਉੱਪਰਲੀ ਸਾਈਡ ਤੇ, ਥੱਲੇ ਆਪਣੀ ਸਿੰਗਲ ਲੇਅਰ ਆ। ਸਿੰਗਲ ਲੇਅਰ ਵਿੱਚ ਆਪਾਂ ਵੱਧ ਤੋਂ ਵੱਧ ਵਲ ਪਾ ਲਵਾਂਗੇ। ਨਹੁੰ ਦੀ ਮਦਦ ਨਾਲ ਵਲ ਪਾ ਕੇ ਮੱਥਾ ਰੱਖਾਂਗੇ ਖਾਲੀ ਆਪਾਂ। ਦੇਖੋ, ਕੱਪੜਾ ਸਾਰਾ ਉੱਪਰ ਹੈ, ਥੱਲੇ ਸਿੰਗਲ ਲੇਅਰ ਹੈ। ਆ ਨਹੁੰ ਦੀ ਮਦਦ ਨਾਲ ਆਪਾਂ ਵਲ ਪਾ ਲੈਣੇ ਆ। ਪਹਿਲਾਂ ਕੰਨੀ ਸਿੱਧੀ ਕਰ ਲਓ, ਜਿਹੜੀ ਕੰਨੀ ਨੂੰ ਖਿੱਚ ਪੈਂਦੀ ਉਹ ਕੰਨੀ ਸੈੱਟ ਕਰਨੀ ਆਪਾਂ। ਤੇ ਅੱਖ ਤੋਂ ਆਪਾਂ ਮੱਥਾ ਦੇਖੋ ਖਾਲੀ ਆ, ਅੱਖ ਤੋਂ ਇੱਕ ਉਂਗਲ ਉੱਚਾ ਲਵਾਂਗੇ ਤੇ ਲੜ ਨੂੰ ਗੋਲਾਈ ਦੇ ਵਿੱਚ ਪਾਵਾਂਗੇ। ਲੜ ਦੇ ਲੜ ਨੂੰ ਆਪਾਂ ਅੱਖ ਦੇ ਉੱਪਰ ਨਹੀਂ ਰੱਖਣਾ, ਅੱਖ ਤੋਂ ਇੱਕ ਉਂਗਲ ਉੱਚਾ ਲੜ ਰੱਖਾਂਗੇ ਆਪਾਂ। ਲੜ ਨੂੰ ਗੋਲਾਈ ਦੀ ਸ਼ੇਪ ਵਿੱਚ ਲੈ ਕੇ ਆਪਾਂ ਦੂਸਰੀ ਅੱਖ ਦੇ ਉੱਪਰ ਰੱਖਾਂਗੇ। ਹਾਂਜੀ, ਦੂਸਰੀ ਅੱਖ ਤੋਂ ਵੀ ਇੱਕ ਉਂਗਲ ਉੱਚਾ। ਦੇਖੋ, ਇਧਰੋਂ ਵੀ ਦੋਨੋਂ ਸਾਈਡ ਤੋਂ ਚੈੱਕ ਕਰ ਲਓ, ਬਰਾਬਰ ਹੈ। ਆਪਾਂ ਲੜ ਘੁਮਾ ਕੇ ਅੱਗੇ ਲੈ ਕੇ ਆਏ ਲੜ, ਲੜ ਨੂੰ ਠੀਕ ਕਰਾਂਗੇ, ਪਹਿਲਾਂ ਖਿੱਚਾਂਗੇ, ਖਿੱਚ ਕੇ, ਹਾਂਜੀ ਦੇਖੋ, ਲੜ ਖਿੱਚ ਕੇ ਬੈਕ ਸਾਈਡ ਤੋਂ ਹਲਕਾ ਜਿਹਾ ਪਿੰਚ ਕੀਤਾ ਤੇ ਪਹਿਲਾਂ ਵਾਂਗ ਕੱਪੜਾ ਸਾਰਾ ਉੱਪਰਲੀ ਸਾਈਡ ਤੇ, ਥੱਲੇ ਸਿੰਗਲ ਲੇਅਰ ਕਰਾਂਗੇ ਆਪਾਂ। ਨਹੁੰ ਦੀ ਮਦਦ ਨਾਲ ਆਪਾਂ ਹਲਕੀ ਹਲਕੀ ਵਲ ਪਾਵਾਂਗੇ ਵਿੱਚ ਇਹਦੇ ਤੇ ਪਹਿਲੇ ਲੜ ਤੋਂ ਥੋੜਾ ਜਿਹਾ ਲੜ ਉੱਚਾ ਰੱਖ ਕੇ ਹਾਂ ਇਹ ਲੜ ਨੂੰ ਵਿਛਾ ਦੇਵਾਂਗੇ। ਦੇਖੋ, ਵਲ ਪਾ ਰਹੇ ਹਾਂ।
ਧਿਆਨ ਰੱਖਣਾ ਦਸਤਾਰ ਘੁੰਮੇ ਨਾ, ਦਸਤਾਰ ਘੁੰਮ ਜਾਵੇ ਤਾਂ ਬਹੁਤ ਮੁਸ਼ਕਲ ਹੁੰਦੀ ਹੈ ਲੜ ਸਿੱਧਾ ਕਰਨਾ। ਦੇਖੋ ਵਲ ਪਾ ਲਏ ਆਪਾਂ, ਹਲਕੇ ਹਲਕੇ ਵਲ ਪਾ ਕੇ ਲੜ ਨੂੰ ਦੂਜੇ ਹੱਥ ਦੀ ਮਦਦ ਨਾਲ ਲੜ ਵਿਛਾ ਦਿਓ। ਹੱਥਾਂ ਦੀ ਬਣਤਰ ਜ਼ਰੂਰ ਦੇਖਿਆ ਕਰੋ ਕਿ ਹੱਥਾਂ ਦੀ ਬਣਤਰ ਦੇ ਨਾਲ ਹੀ ਤੁਹਾਨੂੰ ਦਸਤਾਰ ਸਜਾਉਣੀ ਆਉਣੀ ਆ। ਹੱਥ ਆਪਾਂ ਕਿਸ ਤਰ੍ਹਾਂ ਪਾਉਣੇ ਆ, ਦੋਨੋਂ ਹੱਥਾਂ ਦਾ ਰੋਲ ਕੀ ਹੁੰਦਾ। ਦੇਖੋ ਇਹ ਆਹ ਲੜ ਪਾਇਆ ਆਪਾਂ, ਬੈਕ ਸਾਈਡ ਤੋਂ ਲੜ ਘੁਮਾ ਕੇ ਆਪਾਂ ਲੜ ਫਿਰ ਅੱਗੇ ਲੈ ਕੇ ਆਵਾਂਗੇ। ਇੱਥੇ ਰੁੱਕ ਕੇ ਪਹਿਲਾਂ ਲੜ ਨੂੰ ਸਵਾਰਾਂਗੇ, ਲੜ ਨੂੰ ਖਿੱਚਣਾ ਜੀ ਆਪਾਂ, ਖਿੱਚ ਕੇ ਜਿਹੜੀ ਪੂਣੀ ਆ ਉਹ ਠੀਕ ਫੇਸ ਦੁਆਰਾ ਸੈੱਟ ਹੋ ਜਾਂਦੀ ਆ ਤੇ ਥੱਲੇ ਕੱਪੜਾ ਜਿਹੜਾ ਸਿੰਗਲ ਲੇਅਰ ਆ ਉਹ ਖਿੱਚੀ, ਬਾਕੀ ਸਾਰਾ ਕੱਪੜਾ ਆਪਾਂ ਉੱਪਰ ਕੀਤਾ। ਹਾਂਜੀ, ਬੈਕ ਸਾਈਡ ਤੋਂ ਹਲਕਾ ਜਿਹਾ ਪਿੰਚ ਕੀਤਾ ਤੇ ਪਹਿਲੇ ਲੜ ਤੋਂ ਆਪਾਂ ਥੋੜ੍ਹਾ ਜਿਹਾ ਇਹ ਉਸ ਤੋਂ ਉੱਚਾ ਲੜ ਲਗਾ ਦੇਣਾ। ਨਹੁੰਆਂ ਦੀ ਮਦਦ ਦੇ ਨਾਲ ਆਪਾਂ ਵਲ ਪਾਵਾਂਗੇ। ਹਾਂ ਦੇਖੋ ਕੱਪੜਾ ਸਾਰਾ ਉੱਪਰ ਹੈ, ਥੱਲੇ ਸਿੰਗਲ ਲੇਅਰ ਰੱਖੀ ਆਪਾਂ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਵੀ ਆਪਾਂ ਕੱਪੜੇ ਨੂੰ ਵਿਛਾਉਣਾ ਕਿਸ ਤਰ੍ਹਾਂ। ਜੇ ਕੱਪੜਾ ਆਪਾਂ ਗਲਤ ਰੱਖਦੇ ਰਹੇ ਤਾਂ ਫਿਰ ਦਸਤਾਰ ਦੀ ਬਣਤਰ ਨਹੀਂ ਬਣਦੀ, ਲੜ ਫੁੱਲੇ ਫੁੱਲੇ ਰਹਿ ਜਾਂਦੇ ਆ, ਲੜ ਬੈਠਦੇ ਨਹੀਂ ਹੈਗੇ। ਦੇਖੋ ਲੜ ਬਹੁਤ ਸੋਹਣਾ ਲੱਗ ਗਿਆ ਵੀ, ਘੁਮਾ ਕੇ ਲੜ ਆਪਾਂ ਅੱਗੇ ਲੈ ਆਉਂਦਾ ਜੀ। ਹੁਣ ਇੱਥੇ ਰੋਕ ਕੇ ਆਪਾਂ ਫੇਰ ਪਹਿਲਾਂ ਵਾਂਗ ਜਿਹੜੀ ਪੂਣੀ ਆ ਉਹ ਠੀਕ ਕਰਾਂਗੇ। ਦੇਖੋ ਪੂਣੀ ਸੈੱਟ ਹੋ ਗਈ ਆ ਜੀ ਇਹ। ਹੁਣ ਆਪਾਂ ਜਿਹੜਾ ਦੇਖੋ ਆਪਣੇ ਤਿੰਨ ਲੜ ਲੱਗ ਗਏ ਆ, ਪਰ ਇਸ ਲੜ ਇਹ ਲੜ ਲਗਾਉਣ ਲੱਗੇ ਵੀ ਇਹ ਧਿਆਨ ਰੱਖਣਾ ਆ। ਹੁਣ ਆਪਾਂ ਕੱਪੜੇ ਨੂੰ ਜ਼ਿਆਦਾ ਨਹੀਂ ਖੋਲ੍ਹਣਾ, ਜਿਸ ਤਰ੍ਹਾਂ ਪਹਿਲਾਂ ਦੂਜੇ ਤੀਜੇ ਲੜ ਵਿੱਚ ਖੋਲ੍ਹਿਆ ਸੀ ਆਪਾਂ ਕੱਪੜਾ, ਉਸ ਹਿਸਾਬ ਨਾਲ ਨਹੀਂ ਖੋਲ੍ਹਣਾ। ਅੱਗੇ ਨਾਲ ਥੋੜ੍ਹਾ ਕੱਪੜਾ ਆਪਾਂ ਕੰਪਰੈਸ ਕਰ ਲਿਆ ਇਹ। ਬਸ ਆਪਾਂ ਇਸੇ ਤਰ੍ਹਾਂ ਦਸਤਾਰ ਨੂੰ ਸਜਾਉਂਦੇ ਜਾਣਾ। ਹਲਕੇ ਹਲਕੇ ਨਹੁੰਆਂ ਦੇ ਨਾਲ ਆਪਾਂ ਦੇਖੋ ਪਿੰਚ ਕਰਕੇ ਵਲ ਪਾ ਰਹੇ ਹਾਂ ਵਿੱਚ ਇਹਦੇ, ਵਲ ਪਾ ਕੇ ਹੱਥ ਦੀ ਮਦਦ ਨਾਲ ਆਪਾਂ ਲੜ ਨੂੰ ਪ੍ਰੈਸ ਕਰ ਦੇਣਾ। ਹੁਣ ਆਪਾਂ ਲੜ ਨੂੰ ਖਿੱਚ ਕੇ ਅੱਗੇ ਲੈ ਕੇ ਆਏ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਲੜ ਤਿਆਰ ਕਰਨਾ। ਕੋਈ ਵੀ ਲੜ ਪਾਉਣ ਤੋਂ ਪਹਿਲਾਂ ਲੜ ਦੀ ਸਫਾਈ ਜ਼ਰੂਰੀ ਹੁੰਦੀ ਹੈ। ਲੜ ਦੀ ਸਫਾਈ ਕਰਕੇ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਇਹ ਲੜ ਨੂੰ ਲਗਾ ਦਿਓ। ਇਹ ਆਪਣਾ ਸੈਕੰਡ ਲਾਸਟ ਲੜ ਆਇਆ ਜੀ। ਦੇਖੋ ਇਹ ਇਸ ਲੜ ਨੂੰ ਵੀ ਆਪਾਂ ਸਾਰਾ ਨਹੀਂ ਖੋਲ੍ਹਿਆ, ਸਾਰਾ ਕੱਪੜਾ ਆਪਾਂ ਇੱਕ ਥਾਂ ਤੇ ਰੱਖ ਰਹੇ ਹਾਂ। ਕੋ ਇਹ ਟੌਪ ਵਾਲੇ ਲੜ ਜਿਹੜੇ ਆ ਸਭ ਨਾਲੋਂ ਉੱਪਰ ਲੜ ਆਉਂਦੇ ਆ, ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਖੋਲ੍ਹਣਾ। ਤੇ ਥੱਲੇ ਵਾਲਾ ਲੜ ਆ ਉਹ ਪਾਉਣ ਦੇ ਲਈ ਆਪਾਂ ਨੂੰ ਲੜ ਖੋਲ੍ਹਣਾ ਪੈਂਦਾ ਆ, ਇਹ ਲੜ ਨਹੀਂ ਜ਼ਿਆਦਾ ਖੋਲ੍ਹਣਾ ਆਪਾਂ। ਇਹ ਸਾਰਾ ਕੱਪੜਾ ਇੱਕ ਥਾਂ ਤੇ ਇਕੱਠਾ ਕੀਤਾ ਆਪਾਂ।
ਦੇਖੋ ਹੁਣ ਇਹ ਲੜ ਲੱਗ ਗਿਆ, ਆਖਰੀ ਲੜ ਲਾਉਣ ਲੱਗਿਆ ਆਪਾਂ। ਹੁਣ ਆਪਣੇ ਕੋਲ ਆ ਗਿਆ ਜੀ ਆਖਰੀ ਲੜ। ਆਖਰੀ ਲੜ ਚੰਗੀ ਤਰ੍ਹਾਂ ਸਵਾਰਾਂਗੇ। ਕਈ ਵਾਰ ਵੀਰੋ ਕੀ ਹੁੰਦਾ ਆ, ਇਹ ਆਖਰੀ ਲੜ ਦੇ ਵਿੱਚ ਪੱਗ ਦੀ ਕਈ ਵਾਰ ਕਾਣ ਇਕੱਠੀ ਹੋ ਜਾਂਦੀ ਆ, ਕੱਪੜਾ ਸਾਫ਼ ਨਹੀਂ ਹੁੰਦਾ। ਇੱਥੇ ਘਬਰਾਉਣਾ ਨਹੀਂ, ਬੜੇ ਆਰਾਮ ਦੇ ਨਾਲ ਲੜ ਨੂੰ ਠੀਕ ਕਰਕੇ, ਜਿੱਥੇ ਲੜ ਮੋੜਨ ਵਾਲਾ ਆ, ਘੁਮਾਉਣ ਵਾਲਾ ਆ, ਘੁਮਾ ਕੇ ਲੜ ਸੈੱਟ ਕਰਕੇ ਤਾਂ ਸਭ ਨਾਲੋਂ ਟੌਪ ਦੇ ਉੱਪਰ ਇਹ ਲੜ ਇਹ ਪਾ ਦੇਣਾ। ਦੇਖੋ ਇਹ ਲੜ ਲੱਗ ਗਿਆ। ਹੁਣ ਇਹ ਬਚੇ ਹੋਏ ਕੱਪੜੇ ਨੂੰ ਆਪਾਂ ਬੈਕ ਸਾਈਡ ਤੇ ਲਗਾ ਦੇਵਾਂਗੇ। ਦੇਖੋ ਹੁਣ ਜਿਹੜਾ ਸਿਰ ਦਾ ਕੱਪੜਾ ਆ ਸੈੱਟ ਗਿਆ ਸੀ, ਸਿਰ ਕੋਲ ਸਹੀ, ਦੇਖੋ ਸਿਰ ਸਹੀ ਢੱਕ ਕੇ ਪਹਿਲੇ ਲੜ ਨੂੰ ਆਪਾਂ ਥੋੜ੍ਹਾ ਖਿੱਚ ਲਵਾਂਗੇ। ਸਿਰ ਮੱਥਾ ਟਾਈਟ ਹੋ ਗਿਆ ਤੇ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਆਪਾਂ ਇਸ ਲੜ ਨੂੰ ਵੀ ਬਾਜ ਦੀ ਮਦਦ ਦੇ ਨਾਲ ਗਿੱਚੀ ਦੇ ਪਿੱਛੇ ਬਾਜ ਨਾਲ ਲਗਾ ਦੇਣਾ ਇਹ। ਹੁਣ ਦੇਖੋ ਆਪਣੀ ਦਸਤਾਰ ਸੰਪੂਰਨ ਹੋ ਗਿਆ ਜੀ। ਦਸਤਾਰ ਬਹੁਤ ਸੋਹਣੀ ਗੋਲ ਜੀ। ਹੁਣ ਬਾਜ ਦੀ ਮਦਦ ਨਾਲ ਆਪਣਾ ਮੱਥੇ ਦੇ ਆਪਾਂ ਜੇ ਥੋੜ੍ਹਾ ਬਹੁਤਾ ਲੜ ਖਰਾਬ ਹੋਇਆ ਹੋਊਗਾ ਜਾਂ ਫਿਰ ਜੇ ਗੁਲਾਈ ਪ੍ਰੋਪਰ ਨਹੀਂ ਬਣੀ ਤਾਂ ਬਾਜ ਦੀ ਮਦਦ ਨਾਲ ਆਪਾਂ ਪ੍ਰੋਪਰ ਗੁਲਾਈ ਕਰ ਲਵਾਂਗੇ ਤੇ ਆਪਣੀ ਦਸਤਾਰ ਬਹੁਤ ਸੋਹਣੀ ਹੋ ਜਾਣੀ ਹੈ ਜੀ। ਜੇ ਤੁਹਾਨੂੰ ਲੱਗਦਾ ਆ ਆਪਣੇ ਵਾਲ ਘੱਟ ਪਏ ਆ, ਆਪਾਂ ਪੈਨ ਦੀ ਮਦਦ ਨਾਲ, ਸੂਈ ਦੀ ਮਦਦ ਨਾਲ ਆਪਾਂ ਵਾਲਾਂ ਨੂੰ ਵਧਾ ਸਕਦੇ ਹਾਂ। ਜੇ ਸਫਾਈ ਰੱਖਣੀ ਚਾਹੋ ਸਫਾਈ ਰੱਖ ਸਕਦੇ ਹੋ, ਜੇ ਵਾਲ ਪਾਉਂਦੇ ਵਾਲਾਂ ਪਾਉਣਾ ਚਾਹੁੰਦੇ ਆ ਤਾਂ ਵਾਲ ਪਾ ਸਕਦੇ ਆ। ਆਪਾਂ ਹੁਣ ਦੇਖੋ ਬਾਜ ਦੀ ਮਦਦ ਨਾਲ ਆਪਾਂ ਸਫਾਈ ਕਰ ਲਈ ਆ। ਵੀਰੋ ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆਪਣੇ ਸੁਝਾਅ ਸਾਨੂੰ ਦਿੰਦੇ ਰਹੋ ਤਾਂ ਕਿ ਅਸੀਂ ਅੱਗੇ ਤੋਂ ਹੋਰ ਸੋਹਣੇ ਸੋਹਣੇ ਵੀਡੀਓ ਬਣਾਉਂਦੇ ਰਹੀਏ। ਤੁਹਾਨੂੰ ਹੋਰ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈ ਸਾਨੂੰ ਦੱਸੋ, ਅਸੀਂ ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਵੀਰੋ ਬੇਨਤੀ ਹੈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਦੋਂ ਸਾਨੂੰ ਵੀਡੀਓ ਨਹੀਂ ਮਿਲਦੇ ਤਾਂ ਮਨ ਟੁੱਟ ਜਾਂਦਾ, ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ। ਸੋ ਬੇਨਤੀ ਹੈ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਆਪਣੇ ਹੋਰਾਂ ਵੀਰਾਂ ਤੱਕ ਵੀ ਵੀਡੀਓ ਪਹੁੰਚਦੀ ਕਰੋ ਤਾਂ ਕਿ ਅਸੀਂ ਹੋਰ ਵੀਡੀਓ ਬਣਾਉਣ ਦੇ ਲਈ ਯੋਗ ਹੋ ਸਕੀਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।